ਦੇਣਾ ਦੁੱਧ।
ਨਹੀਂ, ਦੁੱਧ ਹੈ ਨਹੀਂਗਾ, ਜਾ ਭੱਜ, ਮੈਂ ਤੈਨੂੰ ਕਈ ਵਾਰੀ ਕਹਤਾ, ਤੂੰ ਫੇਰ ਨਹੀਂ ਉਹ ਕਰਦੀ ਹੈਗੀ। ਜਾ ਭੱਜ ਚੱਲ।
ਮਾਸੀ, ਅਸੀਂ ਚਾਹ ਕਾਦੀ ਬਣਾਵਾਂਗੇ?
ਨਹੀਂ ਨਹੀਂ, ਨਾ ਲੋੜ ਨਹੀਂ ਹੈਗੀ, ਚੱਲ।
ਮਾਸੀ ਬਣ ਕੇ ਪਾ ਦੇਣਾ ਦੁੱਧ।
ਮੈਂ ਤੈਨੂੰ ਕਿਹਾ ਕਹਿੰਦਾ ਚੱਲ।
ਬੇਬੇ, ਮਾਸੀ ਨੇ ਅੱਜ ਦੁੱਧ ਨਹੀਂ ਪਾਇਆ।
ਤੂੰ ਕਹਤਾ ਨਹੀਂ ਪਾਇਆ ਪੁੱਤ?
ਬੇਬੇ, ਮਾਸੀ ਕਹਿੰਦੀ ਪਹਿਲਾਂ ਪੈਸੇ ਦੇ ਕੇ ਜਾਓ ਦੁੱਧ, ਫੇਰ ਪਾਉਂਗੀ।
ਮੈਂ 4500 ਭਰਨਾ, ਜ਼ਰੂਰੀ ਵਾਲਾ ਕੰਮ।
ਜ਼ਰੂਰੀ ਤਾਂ ਹੈਗਾ ਪੁੱਤ।
ਪੈਸੇ ਵੀ ਕਿੱਥੋਂ ਆਉਣ, ਸਾਰੇ ਤਾਂ ਵਿਹਲੇ ਤੁਰੇ ਫਿਰਦੇ ਆ ਘਰੇ।
ਚਲੋ ਹਾਂ, ਘਰੇ ਆਂਗੇ ਜੀ। ਨਹੀਂ ਆ ਜਾਣਾ ਕੋਈ।
ਕੀ ਹੋ ਗਿਆ ਜੀ? ਕਿਹਦਾ ਫੋਨ ਸੀ?
ਬੈਂਕ ਚੋਂ ਆਇਆ ਸੀਗਾ ਫੋਨ।
ਹਾਂ।
ਉਹ ਕਹਿੰਦੇ ਘਰੇ ਆਉਣੇ ਅੱਜ।
ਚੱਲ ਹੁਣ ਬਾਪੂ ਦੇ ਮੈਂ ਸਾਰੇ ਸੁਪਨੇ ਪੂਰੇ ਕਰੂੰਗਾ ਤੇ ਬੇਬੇ ਦੀਆਂ ਜਿਹੜੀਆਂ ਵੀ ਰੀਝਾਂ ਹੈਗੀਆਂ ਸੀ ਨਾ, ਸਾਰੀਆਂ ਪੁਗਾ ਦੂੰ। ਤੇ ਮੇਰੀ ਛੋਟੀ ਭੈਣ ਦਾ ਨਾ ਐਵੇਂ ਦਾ ਵਿਆਹ ਕਰਨਾ, ਸਾਰਾ ਪਿੰਡ ਦੇਖਦਾ ਹੀ ਰਹਿ ਜੇ। ਤੇ ਉਹ ਜਿਹੜੇ ਤਾਨੇ ਮਾਰਦੇ ਸੀ ਨਾ, ਸਾਰੇ ਹਟਾ ਦੂੰ। ਕਿੰਨੇ ਖੁਸ਼ ਹੋਣਗੇ ਦੇਖ ਕੇ ਮੈਨੂੰ। ਘਰੇ ਕੋਈ ਹੈ ਨਹੀਂ ਯਾਰ, ਜਿੰਦਾ ਲੱਗਾ ਪਿਆ। ਕਿੱਧਰ ਭੱਗ ਗਏ ਸਾਰੇ? ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਮੇਰੇ ਘਰ ਦੇ ਕਿੱਧਰ ਭੱਗ ਗਏ?
ਹਾਂ, ਕਿਹਦਾ ਮੁੰਡਾ ਹੈ?
ਮੈਂ ਸਾਧੂ ਦਾ ਮੁੰਡਾ।
ਅੱਛਾ ਜੀ।
ਹਾਂਜੀ।
ਅੱਛਾ, ਮੈਂ ਪਛਾਣਿਆ ਨਹੀਂ।
ਮੈਂ ਬਾਹਰੋਂ ਆਇਆ ਸੀ, ਸਾਧੂ ਦਾ ਮੁੰਡਾ ਆਪਣੇ।
ਅੱਛਾ ਜੀ। ਤੁਹਾਡੇ ਘਰ ਦੇ ਜੀ ਉਹਦੇ ਗੋਲੇ ਗਾਲੇ ਦੇ ਸਭ ਖਤਮ ਹੋ ਗਿਆ ਘਰ।
ਐਵੇਂ
ਤੇ ਤੇਰੀ ਭੈਣ ਹੈ, ਉਹ ਆ ਕੇ ਬਾਹਰ ਖੋਲ ਜਾਂਦੀ ਹੈ, ਉਹ ਬਸ ਕੁੰਜੀ ਫੜਾ ਜਾਂਦੀ ਹੈ।
ਹੋਰ ਕੋਈ ਨਹੀਂ ਕਰੇ ਫਿਰ?
ਨਾ, ਸਾਰਾ ਤਬਾਹ ਹੋ ਗਿਆ।
ਬਾਪੂ, ਇਹ ਕਿਵੇਂ ਹੋ ਗਿਆ ਸਾਰਾ ਕੁਝ?
ਇਹਦਾ ਗੁਜ਼ਰ ਗਿਆ ਜੀ ਸਾਡੇ ਤੁਹਾਡੇ ਪਿੱਛੋਂ ਗੁਜ਼ਰ ਗਏ, ਤੁਹਾਨੂੰ ਪਤਾ ਨਹੀਂ ਲੱਗਿਆ ਬਸ।
ਕੀ ਗੱਲ ਹੋ ਗਈ, ਗੱਲ ਕੀ ਸੀ?
ਬਸ ਢਿੱਲ ਮੱਠਾਂ ਆਈ, ਬੁੜੇ ਹੋਈ ਗਏ, ਸਰੀਰ ਖਤਮ ਹੋਈ ਗਏ। ਤੇਰੀ ਭੈਣ ਇੱਕ ਆ ਜਾਂਦੀ ਹੈ, ਵਗ ਜਾਂਦੀ ਹੈ, ਵਿਆਹੀ ਹੈ, ਉਹ ਚਾਬੀ ਫੜਾ ਜਾਂਦੀ ਹੈ, ਉਹ ਆਉਂਦੀ ਜਾਂਦੀ ਹੈ ਵਿੱਚ।
ਕਦੋਂ ਆਈ ਸੀ ਹੁਣ ਉਹ?
ਉਹ ਕਈ ਦਿਨ ਹੋ ਗਏ, ਉਦੋਂ ਆਈ ਸੀ ਜੀ।
ਉਹ ਤੁਹਾਨੂੰ ਦੱਸ ਕੇ ਗਈ ਹੈ ਕਿ ਮੈਂ ਹੁਣ ਆਉਂਗੀ ਜਾਂ ਕਦੋਂ?
ਨਾ, ਸਾਨੂੰ ਦੱਸਿਆ ਕੁਛ ਨਹੀਂ ਜੀ, ਹੁਣ ਚਾਬੀ ਫੜਾ ਜਾਂਦੀ ਹੈ।
ਮੇਰੇ ਬਾਰੇ ਪੁੱਛਿਆ ਸੀ ਕੁਝ ਉਹਨੇ, ਆਪਦੇ ਭਰਾ ਬਾਰੇ?
ਹਾਂ, ਪੁੱਛਦੀ ਸੀ ਵੀ ਮੇਰਾ ਭਰਾ ਕਿੱਥੇ ਆ, ਮੇਰਾ ਭਰਾ ਆਊਗਾ ਜਾਊਗਾ, ਐ ਬੋਲੀ।
ਇਹ ਸਭ ਕੁਝ ਹੋ ਕਿਵੇਂ ਗਿਆ ਬਾਪੂ?
ਉਹ ਤਾਂ ਬਸ ਐਂ ਹੁੰਦਾ, ਤਕਲੀਫ ਆ ਹੀ ਗਈ, ਹੋ ਹੀ ਗਿਆ।
ਮੈਂ ਤਾਂ ਉਹਨਾਂ ਵਾਸਤੇ ਬਾਹਰ ਗਿਆ ਸੀ ਕੰਮ ਕਰਨ, ਮੈਂ ਸੀ ਸਾਰਾ ਕੁਝ ਸਹੀ ਕਰੂੰਗਾ ਮੈਂ।
ਹਾਂ, ਮੁੜੇ ਹੋ ਗਏ ਫਿਰ, ਪੁਰਾਣੀਆਂ ਹਾਰ ਹੀ ਗਈਆਂ, ਬਸ ਐਂ ਹੁੰਦੀ ਹੈ।
ਤੇ ਚਾਬੀ ਹੈਗੀ ਆ ਬਾਪੂ ਤੇਰੇ ਕੋਲ?
ਹਾਂ, ਚਾਬੀ ਹੈਗੀ ਆ, ਚਾਬੀ ਬਾਹਰ ਖੋਲ, ਚਾਹ ਪਾਣੀ ਪੀ ਤੇ ਆਉਣੇ।
ਓਏ ਰੱਬਾ, ਆ ਕੀ ਭਾਣਾ ਵਰਤਾਤਾ ਤੂੰ? ਜਿਹਦੇ ਲਈ ਮੈਂ ਇੰਨੇ ਸੁਪਨੇ ਦੇਖੇ ਸੀ, ਉਹਨਾਂ ਤੋਂ ਕੁਝ ਛੱਡੇ ਨਹੀਂ। ਓ ਬਾਪੂ, ਕਿੱਥੇ ਵਗ ਗਿਆ ਮੈਨੂੰ ਛੱਡ ਕੇ?
ਬੇਬੇ।
ਹਾਂ ਪੁੱਤ।
ਬੇਬੇ, ਮੈਂ ਐਵੇਂ ਕਹਿੰਦੀ ਸੀ ਵੀ ਮੈਨੂੰ ਕੋਈ ਨਵਾਂ ਸੂਟ ਹੀ ਦਵਾ ਲਿਆਉਂਦੇ। ਗਰਮੀ ਦੇਖੋ ਕਿੰਨੀ ਪੈ ਰਹੀ ਆ, ਮੇਰੇ ਤੋਂ ਹੁਣ ਆਹ ਸੂਟ ਪੈਂਦੇ ਨਹੀਂ।
ਕੋਈ ਨਹੀਂ ਪੁੱਤ, ਉੱਥੇ ਪੇਟੀ ਫਰੋਲ ਲੈ, ਪੇਟੀ ਦੇ ਵਿੱਚ ਨਾ ਕੋਈ ਨਾ ਕੋਈ ਸੂਟ ਪਿਆ ਹੋਊਗਾ ਤੇ ਉਹ ਸਮਿਆ ਲੈ।
ਬੇਬੇ, ਜਦੋਂ ਦੀ ਮੇਰੀ ਸੁਰਤ ਸੰਭਲੀ ਆ, ਮੈਂ ਤਾਂ ਕਦੇ ਬਾਜ਼ਾਰ ਹੀ ਨਹੀਂ ਗਈ। ਹਰ ਰੋਜ਼ ਪੇਟੀ ਵਿੱਚੋਂ ਹੀ ਸੂਟ ਕੱਢ ਕੇ ਪਾਉਂਦੀ ਆ।
ਕੋਈ ਗੱਲ ਨਹੀਂ, ਕੀ ਹੋ ਗਿਆ ਪੁੱਤ ਫਿਰ, ਪੇਟੀ 'ਚ ਵੀ ਸੂਟ ਹੀ ਹੁੰਦੇ ਨੇਗੇ। ਤੇਰਾ ਵੀਰਾ ਲੱਗ ਜੂਗਾ ਨਾ ਨੌਕਰੀ ਤੇ ਜਦੋਂ, ਫਿਰ ਤੂੰ ਜਿੰਨੇ ਮਰਜ਼ੀ ਸੂਟ ਲਿਆਇਆ ਕਰੀ। ਕੇਰਾ ਹੁਣ ਤਾਂ ਤੂੰ ਪੇਟੀ 'ਚ ਉਸ ਕੱਢ ਕੇ ਸਮਿਆ ਲੈ।
ਬੇਬੇ, ਤੁਹਾਨੂੰ ਪਤਾ ਮੇਰੀਆਂ ਸਹੇਲੀਆਂ ਮੇਰੇ ਤੋਂ ਪੁੱਛਦੀਆਂ ਹੁੰਦੀਆਂ ਨੇ ਵੀ ਤੂੰ ਕਿੰਨੇ ਕਿੰਨੇ ਦੇ ਸੂਟ ਪਾਉਂਦੀ ਆ। ਮੈਂ ਤਾਂ ਹਾਰ ਕੇ ਐਵੇਂ ਕਹਿ ਦਿੰਦੀ ਆ ਵੀ ਮੇਰਾ ਤਾਂ ਵੀਰਾ ਸੂਟ ਲੈ ਕੇ ਆਉਂਦਾ, ਮੈਨੂੰ ਤਾਂ ਪਤਾ ਨਹੀਂ। ਮੈਨੂੰ ਤਾਂ ਉਹਨਾਂ ਨੂੰ ਦੱਸਦੇ ਨੂੰ ਵੀ ਸ਼ਰਮ ਆਉਂਦੀ ਆ।
ਸ਼ਰਮ ਵਾਲੀ ਇਹਦੇ ਵਿੱਚ ਕਿਹੜੀ ਗੱਲ ਆ ਪੁੱਤ? ਗਰੀਬੀ ਅਮੀਰੀ ਤਾਂ ਆਉਂਦੀ ਹੋਈ ਰਹਿੰਦੀ ਹੈ। ਕੋਈ ਨਹੀਂ, ਜਦੋਂ ਤੇਰਾ ਬਾਈ ਲੱਗ ਗਿਆ ਨਾ ਨੌਕਰੀ ਤੇ, ਫਿਰ ਦੇਖੀ ਤੈਨੂੰ ਕਿੰਨੇ ਕਿੰਨੇ ਸੂਟ ਲਿਆ ਕੇ ਦਿਆ ਕਰੂਗਾ ਵਧੀਆ ਵਧੀਆ।
ਚੱਲ ਕੋਈ ਨਾ ਬੇਬੇ, ਮੈਂ ਤਾਂ ਇਹਨਾਂ ਸੂਟਾਂ ਨਾਲ ਹੀ ਕੱਢ ਲੂੰਗੀ ਗਰਮੀ, ਹੋਰ ਕੀ ਹੈ।
ਹਾਂ ਪੁੱਤ, ਤੂੰ ਤਾਂ ਮੇਰੀ ਸਿਆਣੀ ਧੀ ਹੈਗੀ, ਸਾਰੀਆਂ ਗੱਲਾਂ ਸਮਝਦੀ ਹੈ ਨਾ। ਕੋਈ ਨਹੀਂ, ਜਦੋਂ ਆਪਣੀ ਗਰੀਬੀ ਦੂਰ ਹੋ ਗਈ, ਆਪਣੇ ਵਾਧੂ ਪੈਸੇ ਹੋ ਗਏ ਨਾ, ਤੇ ਤੈਨੂੰ ਵਾਧੂ ਸੂਟ ਲਿਆ ਲਿਆ ਦਿਆ ਕਰੂੰ ਸੋਹਣੇ ਸੋਹਣੇ। ਨਾਲੇ ਤੇਰੇ ਵਿਆਹ ਵੇਲੇ ਨੂੰ ਤਾਂ ਨਾ ਬਾਹਲੇ ਪੈਸੇ ਹੋ ਜਾਣਗੇ ਆਪਣੇ ਕੋਲ।
ਹਾਂ ਬੇਬੇ, ਮੈਂ ਵੀ ਘਰ ਦੀ ਮਜਬੂਰੀ ਸਮਝਦੀ ਹਾਂ। ਹੁਣ ਮੈਂ ਵੀ ਕੋਈ ਛੋਟੀ ਨਹੀਂ ਰਹੀ ਨਾ, ਮੈਨੂੰ ਵੀ ਘਰ ਦੇ ਹਾਲਾਤਾਂ ਦਾ ਪਤਾ ਹੈ।
ਹਾਂ ਪੁੱਤ, ਐਂ ਤਾਂ ਮੈਨੂੰ ਪਤਾ ਹੈ, ਤੂੰ ਤਾਂ ਬਾਹਲੀ ਸਿਆਣੀ ਹੋ ਗਈ, ਹੁਣ ਤੂੰ ਵੱਡੀ ਹੋ ਗਈ ਨਾ।
ਹਾਂ ਬੇਬੇ।
ਕੋਈ ਨੀ।
ਚਲੋ ਕੋਈ ਨਹੀਂ ਬੇਬੇ, ਤੁਸੀਂ ਫਿਕਰ ਨਾ ਕਰਿਓ।
ਕੋਈ ਨੀ ਪੁੱਤ, ਫਿਕਰ ਕਰ ਲੈ। ਆ ਤੇਰੇ ਬਾਪੂ ਵੀ ਆਉਣ ਵਾਲਾ ਮੈਨੂੰ ਲੱਗਿਆ ਖੇਤੋਂ। ਮੈਂ ਤੇਰੇ ਸਿਰ ਬਾਕੀ ਗੁੱਤਨੀ ਕਰ ਦਿਆਂ, ਫਿਰ ਆਪਾਂ ਚਾਹ ਬਣਾਉਂਗੀ ਮੈਂ।
ਹਾਂ ਬੇਬੇ, ਕੋਈ ਨਹੀਂ, ਵੀਰਾ ਵੀ ਪੜ੍ਹ ਲਿਖ ਕੇ ਵਧੀਆ ਹੀ ਨੌਕਰੀ ਲੱਗ ਜੂਗਾ।
ਹਾਂ ਪੁੱਤ, ਵਧੀਆ ਨੌਕਰੀ ਹੀ ਲੱਗੂਗਾ। ਕੀ ਜਾਂਦਾ ਜੀ ਕੰਘਾ?
ਬੇਬੇ, ਕਹਿੰਦੇ ਹੁੰਦੇ ਆ ਵੀ ਜੇ ਕੰਘਾ ਡਿੱਗੇ ਤਾਂ ਕੋਈ ਆਉਂਦਾ ਹੁੰਦਾ।
ਹਾਂ ਪੁੱਤ, ਅੱਗੇ ਤਾਂ ਹੀ ਕਹਿੰਦੇ ਹੁੰਦੇ, ਸਿਰ ਵਾਹੁੰਦਿਆਂ ਤੋਂ ਕੰਘਾ ਡਿੱਗ ਪਏ ਨਾ, ਕੋਈ ਰਿਸ਼ਤੇਦਾਰ ਆਉਂਦਾ ਹੁੰਦਾ, ਭੈਣ ਭਾਈ। ਆਪਣੇ ਕਿਹਨੇ ਆਉਣਾ ਪੁੱਤ ਗਰੀਬਾਂ ਦੇ?
ਹਾਂ ਬੇਬੇ, ਆਪਣੇ ਤਾਂ ਕੋਈ ਨਹੀਂ ਆਉਂਦਾ।
ਇਹ ਤਾਂ ਐਵੇਂ ਵਹਿਮ ਬਣਾਏ ਨੇ, ਐਂ ਤਾਂ ਕਹਿੰਦੇ ਆ, ਗਰੀਬਾਂ ਦੇ ਕੌਣ ਆਉਂਦਾ ਪੁੱਤ। ਲੈ ਗੁੱਤਨੀ ਕਰਦੇ ਆ।
ਕਰਦੇ ਬੇਬੇ, ਕੱਸ ਕੇ ਜੇ ਕਰਦੀ ਬੇਬੇ।
ਚੰਗਾ।
ਢਿੱਲੀ ਢਿੱਲੀ ਨਾ, ਫਿਰ ਗਰਮੀ 'ਚ ਲੜਦੇ ਆ ਵਾਲ।
ਲੈ ਪੁੱਤ, ਗੁੱਤਨੀ ਤੇਰੀ ਕਰਤੀ, ਆ ਕੌਲੀ ਲੈ ਜਾ। ਕੀ ਗੱਲ, ਤੁਸੀਂ ਬਾਹਲੇ ਉਦਾਸ ਜਿਹੇ ਹੋਏ ਜਾਂਦੇ ਹੋ?
ਬਸ ਐਵੇਂ ਹੀ। ਠੀਕ ਹੈ ਬਸ।
ਲੈ ਰੱਜੀ ਪੁੱਤ, ਆ ਕੌਲੀ ਲੈ ਜਾ ਤੇ ਅੰਦਰ ਵਗ ਜਾ।
ਕੀ ਗੱਲ ਆ? ਮੈਨੂੰ ਤਾਂ ਤੁਸੀਂ ਟੈਨਸ਼ਨ ਜਿਹੀ ਚ ਲੱਗਦੇ ਹੋ।
ਕਿਸ਼ਤ ਆ ਗਈ ਸੀ ਟਰੈਕਟਰ ਦੀ ਨਾਲੇ ਤਾਂ ਹੁਣ।
ਅੱਛਾ, ਫਿਰ ਆਰਤੀ ਕੋਲੇ ਜਾ ਆਉਂਦੇ।
ਗਿਆ ਸੀ ਮੈਂ ਬਾਣੀਏ ਕੋਲੇ, ਆੜ੍ਹਤੀ ਕੋਲੇ।
ਅੱਛਾ, ਕੀ ਕਹਿੰਦਾ ਫਿਰ?
ਉਹਨੇ ਜਵਾਬ ਦਿੱਤਾ, ਉਹਦੇ ਆਪਾਂ ਪਹਿਲਾਂ ਵੀ ਪੈਸੇ ਦੇਣੇ ਆ।
ਚਲੋ ਪਹਿਲਾਂ ਤਾਂ ਦੇਣੇ ਆ ਜੀ, ਉਹ ਵੀ ਦੇ ਦਿਆਂਗੇ, ਫਿਰ ਹੁਣ ਕਿਸ਼ਤ ਤਾਂ ਭਰਨੀ ਹੋਈ ਹੈ। ਤੂੰ ਉਹਨੂੰ ਕਹਿ ਦਿੰਦਾ ਬਾਣੀਏ ਨੂੰ ਵੀ ਸਾਨੂੰ ਹੋਰ ਦੇ ਦੇ।
ਕਿਹਾ ਸੀ ਬਾਣੀਏ ਨੂੰ ਮੈਂ, ਉਹ ਕਹਿੰਦਾ ਕੋਈ ਨਹੀਂ, ਮੈਂ ਹਜੇ ਬਹਾਨਾ ਜਦੋਂ ਉਹਨੇ ਕੋਈ ਲਾਉਣਾ ਹੁੰਦਾ ਹੈ।
ਅੱਛਾ।
ਕਹਿੰਦਾ ਫੇਰ ਆ ਜੀ। ਬਸ।
ਫਿਰ ਹੁਣ ਕੋਈ ਹੱਲ ਬਣਿਆ ਨਹੀਂ?
ਤਾਂ ਐਂ ਕਰਦਾ ਜਗਜੀਤ ਗੁਰੇ ਵੀ ਕੁਛ ਖਾ ਕੇ।
ਲੈ ਦੱਸ, ਤੈਨੂੰ ਗੱਲਾਂ ਕਰੀ ਜਾਂਦੇ ਹੋ ਤੁਸੀਂ। ਇਹੋ ਜਿਹੇ ਕੋਈ ਮਰਦ ਥੋੜੇ ਹੁੰਦੇ ਨੇ ਜਿਹੜੇ ਐ ਹਿੰਮਤ ਹਾਰ ਜਾਣ।
ਫਿਰ ਕੀ ਕਰੀਏ ਹੁਣ, 1.5 ਕਿੱਲਾ ਜ਼ਮੀਨ ਹੈ, ਨਾ ਉਹ 'ਚ ਕੁਛ ਬਚਦਾ ਹੈ, ਨਾ ਕਰਨ ਜੋਗੇ ਹੈ, ਨਾ ਛੱਡਣ ਜੋਗੇ ਹੈ। ਉੱਤੋਂ ਜਵਾਕ ਗੱਭਰੂ ਹੁੰਦੇ ਜਾਂਦੇ ਹੈ, ਕੁੜੀ ਵਿਆਹੁਣ ਵਾਲੀ ਹੈ।
ਚਲੋ ਹੌਲੀ ਬੋਲੋ, ਕਿਤੇ ਕੁੜੀ ਨਾ ਸੁਣ ਲਏ ਕੁਛ, ਕਿ ਹੁਣ ਜਵਾਕ ਸਮਝਦਾਰ ਹੋ ਰਹੇ ਨੇ, ਥੋੜਾ ਜਿਹਾ ਉਹਨਾਂ ਤੋਂ ਪਰਦੇ ਨਾਲ ਗੱਲ ਕਰਿਆ ਕਰੀਏ।
ਨਾਲੇ ਆਪਾਂ ਤਾਂ ਕੋਈ ਫਾਲਤੂ ਖਰਚਾ ਵੀ ਨਹੀਂ ਕਰਦੇ, ਫਿਰ ਵੀ ਪਤਾ ਨਹੀਂ ਕਿਉਂ ਦਿਨ ਪਰ ਦਿਨ ਕਰਜ਼ਾ ਅਮਰਵੇਲ ਵਾਂਗੂ ਵੱਧ ਹੀ ਜਾ ਰਿਹਾ।
ਹਾਂਜੀ, ਬਾਣੀਆਂ ਤਾਂ ਨਾ ਵਿਆਜ ਤੇ ਪੜਵਿਆਜ ਲਾ ਲਾ ਕੇ ਇੰਨਾ ਦਿਨ ਰਾਤ ਹੀ ਕਰਜ਼ਾ ਵਧੀ ਜਾਂਦਾ ਹੈਗਾ। ਕੀ ਕਰੀਏ, ਮੋੜੀ ਬਥੇਰੇ ਜਾਂਦੇ ਆ, ਬਥੇਰੀਆਂ ਭੁੱਖਾਂ ਤੇ ਨਾ ਘੁਲੀ ਜਾਂਦੇ ਆ।
ਆਪਾਂ ਹੱਡ ਤੋੜਵੀਂ ਮਿਹਨਤ ਕਰਦੇ ਹਾਂ, ਇੱਧਰ ਤੂੰ ਘਰ ਸਾਰਾ ਸੰਭਾਲਦੀ ਐ ਪਸ਼ੂਆਂ ਤੋਂ ਲੈ ਕੇ, ਇੱਧਰੋਂ ਮੈਂ ਖੇਤ ਦਾ ਸਾਰਾ ਸੰਭਾਲਦਾ। ਆਪਾਂ ਤਾਂ ਕਦੇ ਕੋਈ ਫਾਲਤੂ ਖਰਚਾ ਵੀ ਨਹੀਂ ਕਰਦੇ, ਪਤਾ ਨਹੀਂ ਕਿਉਂ ਨਹੀਂ ਕਬੀਲਦਾਰੀ ਆਪਣੀ ਸੈੱਟ ਆ ਰਹੀ।
ਕਰੀ ਤਾਂ ਬਥੇਰਾ ਕੁਛ ਜਾਂਦੇ ਆ, ਪਤਾ ਨਹੀਂ ਰੱਬ ਨੂੰ ਕਿਉਂ ਨਹੀਂ ਮਨਜ਼ੂਰ, ਕਿਉਂ ਨਹੀਂ ਆਪਣੀ ਗਰੀਬੀ ਦੂਰ ਕਰਦਾ। ਚਲੋ ਕਦੇ ਤਾਂ ਸੁਣੂਗਾ ਹੀ।
ਜਗਜੀਤ ਪੂਰੇ ਸਾਰਾ ਤੂੰ ਘਰ ਸੰਭਾਲਦੀ ਐ ਪਸ਼ੂਆਂ ਤੋਂ ਲੈ ਕੇ ਹੋਰ ਸਾਰਾ, ਇੱਧਰ ਮੈਂ ਸਾਰਾ ਖੇਤ ਦਾ ਕਰੀ ਜਾਂਦਾ, ਵੀ ਹੱਡ ਤੋੜਵੀਂ ਮਿਹਨਤ ਕਰਦੇ ਆ, ਪਤਾ ਨਹੀਂ ਕਿਉਂ ਨਹੀਂ ਆਪਣੀ ਕਬੀਲਦਾਰੀ ਸੈੱਟ ਆ ਰਹੀ। ਪਤਾ ਨਹੀਂ ਤਾਂ ਉਦੋਂ ਬਾਅਦ ਮੈਂ ਉਹ ਤੋਂ ਸੁੱਖੀ ਤੋਂ ਲਿਆਇਆ ਸੀ ਪੈਸੇ ਫੜ ਕੇ, ਉਹ ਵੀ ਅੱਜ ਆ ਕੇ ਗਿਆ ਹੈਗਾ।
ਅੱਛਾ।
ਔਰ ਜਦੋਂ ਆਪਣੇ ਪਹਿਲਾਂ ਪਿਛਲੇ ਸਾਲ ਆਪਾਂ ਫੀਸ ਨਹੀਂ ਭਰੀ ਹੈਗੀ ਬੇਟੇ ਦੀ, ਉਹਦੇ ਪੈਸੇ ਦੇਣੇ ਆ ਹਜੇ।
ਹਾਂ, ਚਲੋ ਕਿਸ਼ਤ ਦਾ ਤਾਂ ਕੋਈ ਹੱਲ ਕਰਨਾ ਹੀ ਪਊਗਾ ਜੀ।
ਬਹੁਤ ਔਖਾ ਹੋਇਆ ਪਿਆ ਹੈ। ਹੋਰ ਤਾਂ ਆਪਣਾ ਟਰੈਕਟਰ ਲੈ ਜਾਣਗੇ, ਫਿਰ ਬਹੁਤ ਔਖਾ ਹੋ ਜਾਊਗਾ ਆਪਾਂ ਨੂੰ, ਵਾਹੀ ਆਪਾਂ ਕਾਹਦੇ ਨਾਲ ਕਰਿਆ ਕਰਾਂਗੇ?
ਚੱਲ ਮੈਂ ਟਰੈਕਟਰ ਬਿਨਾਂ ਤਾਂ ਔਖਾ ਹੋ ਜਾਊਗਾ ਜੀ।
ਪਿਛਲੇ ਸਾਲ ਵੀ ਆਪਣੀ ਕਿਸ਼ਤ ਟੁੱਟ ਗਈ ਸੀ, ਤਾਂ ਮੈਂ ਫਿਰ ਬਾਅਦ ਚ ਉਹਨਾਂ ਨੇ ਵਿਆਜ ਲਾਤਾ ਸੀਗਾ, ਫੇਰ ਭਰੀ ਦੁਬਾਰੇ। ਹੁਣ ਵੀ 5 ਦਿਨ ਉੱਪਰ ਦੀ ਲੰਘ ਗਏ ਕਿਸ਼ਤ ਦੇ, ਟਰੈਕਟਰ ਦੀ ਕਿਸ਼ਤ ਦੇ।
ਚੱਲ ਫਿਰ ਕਿਸੇ ਤੋਂ ਪਿੰਡ ਚੋਂ ਪੁੱਛ ਲਓ।
ਦੇਖਦਾ ਮੈਂ ਜਾ ਕੇ ਆਉਣਾ ਗਾ ਮੈਂ ਵੀ, ਚੱਲ ਇਹ ਆਪਣਾ ਝੋਨਾ ਜੇ ਹੋ ਜੇ, ਅਸੀਂ ਤਾਂ 2 ਕਿੱਲੇ ਨਾਲ ਠੇਕੇ ਤੇ ਵੀ ਲੈਤੇ ਆ, ਚੱਲ ਆਪਣਾ ਝੋਨਾ ਵਧੀਆ ਹੋ ਜਾਊਗਾ ਵੀ ਕੁਛ ਨਾ ਕੁਛ ਤਾਂ ਆਪਣਾ ਦੇਣਾ ਲੈਣਾ ਉਤਰ ਜਾਊਗਾ।
ਹਾਂ,
ਪਰ ਐਂ ਵੀ ਹੁਣ ਔਖਾ ਹੋਇਆ ਪਿਆ ਮੌਕੇ 'ਤੇ, ਹੁਣ ਪੈਸੇ ਨਹੀਂ ਮਿਲ ਰਹੇ ਕਿਤੋਂ।
ਚਲੋ ਜੀ, ਸੁਣੂਗਾ ਪਰਮਾਤਮਾ, ਇੰਨੀ ਟੈਨਸ਼ਨ ਨਾ ਲਿਆ ਕਰੋ ਤੁਸੀਂ। ਬਿਮਾਰ ਹੋ ਜਾਓਗੇ, ਕੋਈ ਸੋਨੂੰ ਰੋਗ ਲੱਗ ਗਿਆ, ਫਿਰ ਜਵਾਕਾਂ ਦਾ ਕੀ ਬਣੂਗਾ? ਚੱਲ ਮੈਂ ਕੋਈ ਚਾਹ ਪਾਣੀ ਦੇਖਦੀ ਹਾਂ, ਟੈਨਸ਼ਨ ਨਾ ਲਓ ਤੁਸੀਂ ਐਵੇਂ, ਬਿੰਦ ਆਰਾਮ ਕਰ ਲਓ।
ਚੱਲ ਤੁਸੀਂ ਲਿਆਓ ਚਾਹ ਬਣਾ ਕੇ। ਇਹ ਮੇਰੇ ਰੱਬਾ, ਛੋਟੇ ਕਿਸਾਨ ਦੀ ਵੀ ਕੁਛ ਜ਼ਿੰਦਗੀ ਨਹੀਂ ਹੈਗੀ। ਕਦੇ ਜ਼ਿਆਦਾ ਮੀਂਹ ਪੈ ਜਾਂਦਾ, ਕਦੇ ਮੀਂਹ ਘੱਟ ਪੈ ਜਾਂਦਾ, ਕੁਛ ਨਹੀਂ ਬਚਦਾ। ਉੱਤੋਂ ਫਸਲਾਂ ਦੇ ਖਰਚੇ ਇੰਨੇ ਜ਼ਿਆਦਾ ਹੋ ਗਏ, ਮਹਿੰਗਾਈ ਇੰਨੀ ਜ਼ਿਆਦਾ ਹੋ ਗਈ। ਛੋਟਾ ਕਿਸਾਨ ਤਾਂ ਆਪਣੇ ਜਵਾਕਾਂ ਦੇ ਸ਼ੌਂਕ ਵੀ ਪੂਰੇ ਨਹੀਂ ਕਰ ਸਕਦਾ। ਇਹ ਰੱਬਾ, ਜ਼ਿੰਦਗੀ ਦੇਣੀ ਆ ਤਾਂ ਵਧੀਆ ਦੇ ਦੇ, ਨਹੀਂ ਤਾਂ ਉਹਦਾ ਚੱਕ ਲੈ ਤੂੰ ਤਾਂ ਉਹੀ ਚੰਗਾ। ਬਹੁਤ ਔਖਾ ਹੋਇਆ ਪਿਆ ਰੱਬਾ ਮੇਰੇ।
ਹਾਏ ਰੱਬਾ, ਇੰਨੀ ਗਰੀਬੀ! ਮੈਨੂੰ ਲੱਗਦਾ ਸਾਰੀ ਦੁਨੀਆ ਦੀ ਗਰੀਬੀ ਤਾਂ ਸਾਡੇ ਘਰ ਹੀ ਪਾਤੀ। ਮੇਰਾ ਵੀਰਾ ਵਿਚਾਰਾ ਇੰਨਾ ਪੜ੍ਹਿਆ ਲਿਖਿਆ, ਨੌਕਰੀ ਵਾਸਤੇ ਭਟਕਦਾ ਫਿਰਦਾ। ਜੇ ਗਰੀਬੀ ਦੇਣੀ ਸੀ ਤਾਂ ਰੁਜ਼ਗਾਰ ਵੀ ਦੇ ਦਿੰਦਾ। ਮੇਰਾ ਬਾਪੂ ਵਿਚਾਰਾ ਲੋਕਾਂ ਦੇ ਕੋਲਿਆਂ 'ਚ ਵਸਦਾ ਫਿਰਦਾ ਪੈਸਿਆਂ ਵਾਸਤੇ। ਬੇਬੇ ਮੇਰੀ ਦੇ ਗੋਡੇ ਖੜ ਗਏ, ਹੁਣ ਉਹਨਾਂ ਦੀ ਦਵਾਈ ਦਾ ਖਰਚਾ ਕਿਵੇਂ ਪੂਰਾ ਹੋਊਗਾ? ਰੱਬਾ, ਨਾ ਇੰਨਾ ਕਹਿਰ ਕਮਾ, ਲਿਆ ਦੇ ਸਾਡੇ ਘਰੇ ਖੁਸ਼ੀਆਂ, ਅਸੀਂ ਵੀ ਖੁਸ਼ੀਆਂ ਮਨਾ ਲਾਂਗੇ। ਮੈਨੂੰ ਲੱਗਦਾ ਤੇਰੀ ਇਸ ਗਰੀਬੀ ਨੇ ਕਦੇ ਸਾਡੇ ਪਰਿਵਾਰ ਚੋਂ ਕੋਈ ਨਾ ਕੋਈ ਜੀ ਖੋ ਲੈਣਾ ਗਾ। ਰੱਬਾ, ਕਿਉਂ ਕਰਦਾ ਐਵੇਂ? ਦੇ ਦੇ ਸਾਡੇ ਘਰ ਖੁਸ਼ੀਆਂ।
ਹਾਂ ਬੋਲ ਧਿਆਨ। ਕੋਈ ਗੱਲ ਨਹੀਂ ਵੀਰੇ, ਮੈਂ ਤੇਰਾ ਹੱਲ ਕਰ ਦੇਣਾ, 2-4 ਦਿਨ ਰੁਕ, ਮੈਂ ਇੰਤਜ਼ਾਮ ਕਰ ਦਾਂਗਾ। ਹਾਂ ਹਾਂ ਬਾਈ, ਘਰੇ ਦੱਸਣ ਦੀ ਕੋਈ ਲੋੜ ਨਹੀਂ ਹੈਗੀ, ਮੈਂ ਬਾਹਰ ਦੀ ਬਾਹਰ ਤੈਨੂੰ ਕਰ ਦੂੰਗਾ। ਹਾਂ ਬਾਈ, ਥੋੜਾ ਦਿਨ ਰੁਕ ਬਾਈ ਬਣੇ, ਮਜਬੂਰੀ ਆ, ਮੈਂ ਕਰ ਦੂੰਗਾ। ਹਾਂ, ਘਰੇ ਨਾ ਕੋਈ ਗੱਲ ਕਰੀ ਬਾਈ ਬਣੇ। ਠੀਕ ਆ। ਕਿਵੇਂ ਆ ਬੇਬੇ?
ਠੀਕ ਹੈ ਪੁੱਤ।
ਇੱਕ ਗੱਲ ਕਰਨੀ ਸੀ ਤੇਰੇ ਨਾਲ।
ਦੱਸ ਪੁੱਤ।
ਬੇਬੇ, ਤੇਰੇ ਕੋਲ ਥੋੜੇ ਜਿਹੇ ਪੈਸੇ ਹੈਗੇ ਆ?
ਹੈ ਵੈਸੇ ਕੀ ਕਰਨੇ ਆ?
ਕਾਲਜ ਦੀ ਫੀਸ ਭਰਨੀ ਸੀਗੀ।
ਕਿੰਨੇ ਕੁ?
5000 ਚਾਹੀਦਾ ਸੀ, ਕੱਲ੍ਹ ਕਾਲਜ ਭਰਨੀ ਸੀਗੀ, ਲਾਸਟ ਤਰੀਕ ਸੀ।
ਦੇਖ ਲੈਣੀ ਆ ਪੁੱਤ, ਉਹ ਤਾਂ ਮੈਨੂੰ ਲੱਗਦਾ ਥੋੜੀ ਹੋਣਗੇ, ਪਰ ਬਾਕੀ ਮੈਂ ਦੇਖ ਲੈਣੀ ਆ ਕਿੰਨੇ ਕੁ ਨੇ।
ਦੇਖ ਲਾ ਬੇਬੇ, ਜ਼ਰੂਰੀ ਆ ਹੁਣ, ਕੱਲ੍ਹ ਨੂੰ ਭਰਨੀ ਆ, ਨਹੀਂ ਫਿਰ ਮੈਨੂੰ ਕਾਲਜ 'ਚ ਬਾੜਨਾ ਨਹੀਂ ਅੰਦਰ ਉਹਨਾਂ ਨੇ।
ਤੇਰੇ ਸਰ ਨੂੰ ਪੁੱਛ ਲੈਂਦਾ ਪੁੱਤ ਕਿ ਘਰੇ ਹੈ ਨਹੀਂ ਗੇ, ਥੋੜੇ ਘਣੇ ਜਿੰਨੇ ਕੁ ਹੈਗੇ ਨੇ ਭਰਦੀ, ਬਾਕੀ ਕਹਿ ਫੇਰ ਭਰ ਦਿਆਂਗੇ ਅਸੀਂ।
ਬੇਬੇ, ਉਹ ਮੰਨਦੇ ਨਹੀਂ ਹੈਗੇ, ਕਿੰਨਾ ਚਿਰ ਹੋ ਗਿਆ ਕਹਿੰਦਿਆਂ ਨੂੰ। ਤੂੰ ਐਂ ਕਰ ਬੇਬੇ, ਥੋੜ੍ਹੇ ਮੋਟੇ ਬਾਪੂ ਨੂੰ ਪੁੱਛਦਾ, ਥੋੜ੍ਹੇ ਤੇਰੇ ਕੋਲ ਹੋਣਗੇ।
ਵੇ ਪੁੱਤ, ਬਾਪੂ ਤਾਂ ਤੇਰਾ ਪਹਿਲਾਂ ਹੀ ਟੈਨਸ਼ਨ ਲਈ ਜਾਂਦਾ, ਉਹਨੇ ਤਾਂ ਟਰੈਕਟਰ ਦੀ ਕਿਸ਼ਤ ਆਈ ਪਈ ਹੈ, ਉਹਦੀ ਵਾਲੀ ਟੈਨਸ਼ਨ ਲਈ ਜਾਂਦਾ, ਉਹਦੇ ਕੋਲ ਜਮੀ ਹੈ ਨਹੀਂ ਪੈਸੇ। ਉਧਰ ਹੁਣ ਟਰੈਕਟਰ ਵਾਲੀ ਕਿਸ਼ਤ ਵਾਲੇ ਆਉਣ ਵਾਲੇ ਨੇ, ਘਰੇ ਪੈਸਾ ਨਹੀਂ ਹੈਗਾ।
ਬੇਬੇ, ਫਿਰ ਇਹ ਵੀ ਜ਼ਰੂਰੀ ਆ, ਹੁਣ ਜਿਹੜੇ ਪਹਿਲਾਂ ਵਾਲੇ ਭਰਿਆ ਫਿਰ ਉਹ ਵੀ ਸਾਰੇ ਐਂ ਜਾਣਗੇ।
ਵੇ ਕਾਹਨੂੰ ਜਾਣਗੇ ਪੁੱਤ ਪਹਿਲਾਂ ਵਾਲੇ, ਕੋਈ ਨਹੀਂ ਕਰਦੇ ਆ ਕੋਈ ਨਾ ਕੋਈ ਹੱਲ ਤਾਂ। ਜਿਹੜੇ ਹੈਗੇ ਨੇ ਉਹ ਤਾਂ ਦੇਖਦੀ ਆ ਮੈਂ ਕਿੰਨੇ ਕੁ ਨੇਗੇ, ਬਾਕੀ ਫਿਰ ਕੋਈ ਕਰਨਾ ਹੀ ਪਊ ਹੱਲ ਤੇਰਾ ਤਾਂ।
ਹਾਂ, ਬਸ 2 ਕੁ ਮਹੀਨੇ ਦੀ ਰਹਿ ਗਈ ਪੜ੍ਹਾਈ ਬੇਬੇ, ਦੇਖ ਲਾ ਭਰ ਦਿੰਦੇ ਇੱਕ ਵਾਰ।
ਚੱਲ ਦੇਖਦੀ ਆ ਪੁੱਤ ਮੈਂ, ਜੇ ਹੋਣਗੇ ਤਾਂ।
ਪਤਾ ਨਹੀਂ ਯਾਰ ਹੱਲ ਹੋਊਗਾ ਕਿ ਨਾ। ਉੱਧਰੋਂ ਫੋਨ ਕਰ ਕਰ ਬੁਲਾਈ ਜਾਂਦਾ ਮੈਨੂੰ, ਕਹੀ ਜਾਂਦਾ ਜਾ।